ਤੁਸੀਂ ਵੇਖ ਰਹੇ ਹੋ Punjab day News channel. ਅੱਜ ਤੋਂ ਕੁਝ ਸਮਾਂ ਪਹਿਲਾਂ ਤਕਰੀਬਨ ਜਦੋਂ ਬਾਰਿਸ਼ਾਂ ਦਾ ਕਾਫੀ ਨੁਕਸਾਨ ਕੀਤਾ, ਗਰੀਬ ਘਰਾਂ ਦੀਆਂ ਛੱਤਾਂ ਚੋਣ ਲੱਗ ਗਈਆਂ ਸੀ, ਖਸਤਾ ਹਾਲਤ ਹੋ ਗਈਆਂ ਸੀ। ਪਿੰਡ ਰਹੋਣ ਵਾਰਡ ਨੰਬਰ 1 ਵਿੱਚ ਅਸੀਂ ਇਹ ਮਕਾਨ ਕੁਝ ਸਮਾਂ ਪਹਿਲਾਂ ਸ਼ੁਰੂ ਕੀਤਾ ਸੀ। ਸੋ ਜਿਸ ਦਾ ਅੱਜ ਲੈਂਟਰ ਪੈ ਚੁੱਕਿਆ ਔਰ ਜਿੰਨਾ ਵੀ ਬਾਕੀ ਹਾਲੇ ਕੰਮ ਰਹਿੰਦਾ ਉਹ ਚੱਲ ਰਿਹਾ ਹੈ। ਸੋ ਮੇਰੇ ਨਾਲ ਉਹ ਭੈਣ ਜੀ ਮੌਜੂਦ ਨੇ ਜਿਨ੍ਹਾਂ ਦਾ ਇਹ ਮਕਾਨ ਸੀ। ਭੈਣ ਜੀ, ਪਹਿਲਾਂ ਕਿਹੋ ਜਿਹੇ ਮਕਾਨ ਦੀ ਹਾਲਤ ਸੀ, ਅੱਜ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਵੀਰ ਜੀ, ਪਹਿਲਾਂ ਤਾਂ ਬਹੁਤ ਜ਼ਿਆਦਾ ਹਾਲਤ ਖਰਾਬ ਸੀ ਮੇਰੇ ਘਰ ਦੀ। ਮੈਨੂੰ ਐ ਡਰ ਰਹਿੰਦਾ ਸੀਗਾ ਵੀ ਹੁਣ ਗਿਰ ਗਿਆ ਮਕਾਨ, ਹੁਣ ਗਿਰ ਗਿਆ। ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਸੀਗੀ।
ਹੁਣ
ਹਰ ਮੈਦਾਨ ਫਤਿਹ ਵਾਲੇ ਵੀਰ ਜੀ ਨੇ ਸਾਡੇ ਕਸ਼ਮੀਰ ਸਿੰਘ ਖਾਲਸਾ, ਉਹਨਾਂ ਨੇ ਬਾਂਹ ਫੜੀ ਤੇ ਬਾਕੀ ਹਾਂਜੀ ਮੇਰਾ ਮਕਾਨ ਬਣ ਗਿਆ।
ਅੱਜ ਲੈਂਟਰ ਪੈ ਗਿਆ, ਦੀਵਾਲੀ ਦਾ ਗਿਫਟ ਮਿਲ ਗਿਆ, ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਖੁਸ਼ ਹਾਂ ਵੀਰ ਜੀ।
ਬੱਚਿਆਂ ਨੂੰ?
ਜੀ ਉਮੀਦ ਸੀਗੀ ਵੀ ਬਣ ਜਾਊਗਾ।
ਸੋ ਇੱਕ ਭੈਣ ਜੀ ਨੇ ਕਹਿੰਦੇ ਵੀ ਮਕਾਨ ਬਣ ਜੂਗਾ, ਪਰ ਉਮੀਦ ਸੀਗੀ ਬਹੁਤ ਵੱਡੀ, ਪ੍ਰਮਾਤਮਾ ਦੀ ਇੱਕ ਆਸ ਸੀਗੀ। ਸੋ ਅਸੀਂ ਤੁਹਾਨੂੰ ਸਾਰੀਆਂ ਤਸਵੀਰਾਂ ਵੀ ਨਾਲ ਦਿਖਾ ਰਹੇ ਹਾਂ ਕਿ ਲੈਂਟਰ ਜਿਹੜਾ ਪੈ ਚੁੱਕਿਆ ਔਰ ਬਾਕੀ ਜੋ ਕੰਮ ਹੈ ਉਹ ਅਨਕੰਪਲੀਟ ਆ, ਚੱਲ ਰਿਹਾ ਹਾਲੇ ਕੰਮ। ਸੋ ਅਸੀਂ ਅੱਜ ਉਹ ਭੈਣ ਜੀ ਨੂੰ ਦੀਵਾਲੀ ਦਾ ਗਿਫਟ ਦਿੱਤਾ ਵਾ, ਜਿਹੜਾ ਅੱਜ ਇਹਨਾਂ ਦੇ ਮਕਾਨ ਦਾ ਲੈਂਟਰ ਪਿਆ। ਸੋ ਅਸੀਂ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਵੀਰਾਂ ਨੇ ਧੰਨਵਾਦ ਕਰਦੇ ਹਾਂ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ ਮਕਾਨ ਬਣਾਉਣ ਦੇ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਤੇ ਸਾਰੇ ਜਿਹੜੇ ਆਪਣੇ ਨਗਰ ਦੇ ਵੀਰ ਨੇ ਉਹਨਾਂ ਦੀ ਰਹਿਮਤ ਸਦਕਾ, ਦਸਵੰਧ ਦੇ ਸਦਕਾ ਤੇ ਹਰ ਮੈਦਾਨ ਫਤਿਹ ਸੇਵਾ ਦਲ ਖੰਨਾ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਧਰਮ ਪ੍ਰਚਾਰ ਟਰਸਟ ਸਿੰਘਾਂ ਦੀ ਸਲੌਦੀ ਵੱਲੋਂ ਸਾਂਝੇ ਉਪਰਾਲੇ ਦੇ ਤਹਿਤ ਅੱਜ ਰਹੋਣ ਵਿਖੇ ਜਿਹੜਾ ਆਪਾਂ ਨੇ ਦੂਜਾ ਘਰ ਸ਼ੁਰੂ ਕਰਿਆ ਸੀਗਾ, ਉਹਦਾ ਅੱਜ ਲੈਂਟਰ ਪੈਣ ਜਾ ਰਿਹਾ ਆ। ਬੰਦੀ ਛੋੜ ਦਿਵਸ ਦੇ ਉੱਤੇ ਤੇ ਦੀਵਾਲੀ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਨੇ ਪਰਿਵਾਰ ਨੂੰ, ਕਿਉਂਕਿ ਅਜਿਹੇ ਇੱਕ ਭਾਗਾਂ ਦਿਨ ਤਾਂ ਸਾਰੇ ਵੈਸੇ ਭਾਗਾਂ ਵਾਲੇ ਹੁੰਦੇ ਨੇ ਖਾਲਸਿਆਂ ਲਈ, ਇਹਨਾਂ ਲਈ ਪਰ ਭਾਗਾਂ ਵਾਲਾ ਦਿਨ ਇਹ ਚੜ੍ਹਿਆ ਆ ਜਿਹਦੇ ਵਿੱਚ ਅੱਜ ਜਿਹੜਾ ਕਿ ਇਹ ਜਿਹੜਾ ਲੈਂਟਰ ਹੈ ਅੱਜ ਪੈਣ ਜਾ ਰਿਹਾ ਆ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਲੈਂਟਰ ਪਾਉਣ ਵਾਸਤੇ?
ਇਹ ਛੋਟਾ ਜਿਹਾ ਕੰਮ ਦੇਖਣ ਨੂੰ ਲੱਗਦਾ ਸੀਗਾ, ਲੇਕਿਨ ਇਹ ਛੋਟੇ ਕੰਮ ਨੇ ਸਾਡੀ ਪੂਰੀ ਤਸੱਲੀ ਕਰਵਾਈ, ਕਿਉਂਕਿ ਮਟੀਰੀਅਲ ਇਕੱਠਾ ਕਰਨ ਵਿੱਚ ਬਹੁਤ ਜ਼ਿਆਦਾ ਸਾਨੂੰ ਸੰਘਰਸ਼ ਕਰਨਾ ਪਿਆ। ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ ਜੋ ਨਹੀਂ ਦੱਸਣਯੋਗ ਹੁੰਦੀਆਂ, ਬਟ ਇਹ ਆ ਵੀ ਸੰਘਰਸ਼ ਬਹੁਤ ਕਰਨਾ ਪਿਆ ਇਸ ਛੋਟੇ ਜਿਹੇ ਘਰ ਨੂੰ ਬਣਾਉਣ ਦੇ ਲਈ। ਪਰ ਗੁਰੂ ਸਾਹਿਬ ਜੀ ਕਿਤੇ ਪਿੱਠ ਲੱਗਣ ਦਿੰਦੇ ਨੇ ਆਪਣੇ ਸਿੰਘਾਂ ਦੀ, ਉਹ ਨਹੀਂ ਲੱਗਣ ਦਿੰਦੇ। ਬਾਕੀ ਗੁਰੂ ਸਾਹਿਬ ਜੀ ਦਾ ਓਟ ਆਸਰਾ ਰਿਹਾ ਆ। ਅੱਜ ਆਪਾਂ ਪੂਰੇ ਜਣੇ ਇਸ ਲੈਂਟਰ ਨੂੰ ਪਾਉਣ ਦੇ ਵਿੱਚ ਕਾਮਯਾਬ ਹੋਏ ਹਾਂ।